ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਅਲੱਗ-ਅਲੱਗ ਪਿੰਡਾਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਭੰਗਾਲਾ ਪਿੰਡ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ, ਜਿਵੇਂ ਅਕਸਰ ਹੀ ਤੁਹਾਨੂੰ ਪਤਾ ਕਿ ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਆਪਾਂ ਤੁਹਾਡੇ ਸਭ ਦੇ ਸਨਮੁਖ ਰੱਖਦੇ ਹਾਂ, ਤੇ ਵੱਡੀ ਗਿਣਤੀ ਦੇ ਵਿੱਚ ਅੱਜ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਸਾਡੇ ਨਾਲ ਬਾਈ ਗੱਲਬਾਤ ਕਰਨ ਦੇ ਲਈ ਮੌਜੂਦ ਆ ਤੇ ਆਪਾਂ ਪੁੱਛਦੇ ਹਾਂ ਇਹਨਾਂ ਦੇ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਕਿੰਨੇ ਕੁ ਕੰਮ ਆ ਜਿਹੜੀ ਮੌਜੂਦਾ ਸਰਕਾਰ 'ਚ ਜਾਂ ਪਿਛਲੀਆਂ ਸਰਕਾਰਾਂ 'ਚ ਹੋਏ ਆ। ਤੇ ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ ਜੀ? ਪਹਿਲਾਂ ਤਾਂ ਆਪਦਾ ਨਾਮ ਦੱਸੋ।
ਸਤਪਾਲ ਹੈ ਜੀ ਮੇਰਾ ਨਾਮ।
ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ 2, ਸਵਾ 2 ਸਾਲ ਪਹਿਲਾਂ, ਤੇ ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚ ਕੰਮ ਹੋਏ?
ਕੰਮ ਤਾਂ ਦੇਖੋ ਜੀ,
ਵਾਰੀ ਵਾਰੀ ਨਾਲ ਜੀ, ਵਾਰੀ ਵਾਰੀ ਨਾਲ ਮੌਕਾ ਦੇਵਾਂਗੇ। ਹਾਂਜੀ।
ਕੰਮ ਤਾਂ ਲਗਭਗ ਕੁਝ ਵੀ ਨਹੀਂ ਹੋਇਆ।
ਅੱਛਾ ਜੀ।
ਜਿੰਨੇ ਵਾਅਦੇ ਕਰੇ ਸੀ, ਸਭ ਝੂਠੇ ਸੀ।
ਅੱਛਾ, ਨਹੀਂ, ਉਹ ਤਾਂ ਸਰਕਾਰ ਦਾ ਇੱਕ ਹੋਰ ਸੀਗਾ ਬਿਆਨ ਵੀ ਜੇ ਸਾਡੇ ਤੁਸੀਂ 2.5 ਸਾਲਾਂ ਦੇ ਕੰਮ ਦੇਖੋ, ਜੇ ਪਹਿਲਾਂ ਕੰਮ ਦੇਖ ਕੇ ਸਾਨੂੰ ਵੋਟ ਪਾਓ, ਜੇ ਚੰਗੇ ਕੰਮ ਕੀਤੇ ਹੋਏ ਤਾਂ ਵੋਟ ਪਾਓ। ਜੇ ਤੁਹਾਨੂੰ ਲੱਗਦਾ ਉਹ ਫਿਰ ਹੁਣ ਵੋਟ ਲੈਣ ਦੇ ਹੱਕਦਾਰ?
ਨਹੀਂ ਜੀ, ਕੰਮ ਜੇ ਇੱਕ ਵੀ ਕਰਿਆ ਹੋਵੇ ਤਾਂ ਹੱਕਦਾਰ ਹੋਣ।
ਕਿਹੜੇ ਤੁਹਾਡੇ ਪਿੰਡ ਦੇ ਮੁੱਖ ਮਸਲੇ, ਮੁੱਦੇ ਕੀ ਹੈ?
ਮੁੱਦੇ ਦੇਖੋ ਜੀ, ਚੰਨੀ ਨੂੰ ਸਿਰਫ 2.5 ਕੁ ਮਹੀਨਿਆਂ ਦਾ ਮੌਕਾ ਮਿਲਿਆ ਸੀ।
ਹਾਂਜੀ।
ਉਹਨਾਂ ਨੇ ਜਿੱਥੇ ਜਿੱਥੇ 10ਵੀਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੇ ਸਕੂਲ ਜਿੱਥੇ ਹੈ ਨਹੀਂ ਸੀ, ਉਹ ਖੁਲ੍ਹਾਏ ਸੀ।
ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਉਹਨਾਂ ਦੇ ਵਿੱਚ ਟੀਚਰ ਹੀ ਨਹੀਂ ਰੱਖੇ, ਜਿਹੜੇ ਆਂਹਦੇ ਸੀ ਅਸੀਂ ਵਿੱਦਿਆ ਨੂੰ ਚੱਕ ਕੇ ਲੈ ਜਾਵਾਂਗੇ।
ਅੱਛਾ।
ਜ਼ਿਆਦਾ ਮੇਨ ਮੁੱਦਾ ਇਹ ਆ ਵੀ 3 ਕਿਲੋਮੀਟਰ ਕੁੰਡਲ ਪਿੰਡ ਪੈ ਜਾਂਦਾ ਆਪਣੇ।
ਹਾਂਜੀ।
ਇੱਥੋਂ ਕੁੜੀਆਂ ਸਾਈਕਲਾਂ ਤੇ ਜਾਂਦੀਆਂ, ਦੁਪਹਿਰੇ ਮੁੜ ਕੇ ਆਉਂਦੀਆਂ।
ਅੱਛਾ, ਇਸ ਪਿੰਡ 'ਚ ਸਕੂਲ ਹੈ ਨਹੀਂ ਗਾ?
ਸਕੂਲ 10ਵੀਂ ਦਾ ਜੀ।
ਅੱਛਾ, ਹੈ ਨਹੀਂ ਗਾ।
ਹੈ ਨਹੀਂ ਗਾ ਜੀ। ਹਾਂ ਜੀ।
ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਬਾਈ ਜੀ?
ਵੋਟ ਹੈਗੀ ਹੈ ਜੀ, 1800 ਲਗਭਗ ਹੈਗੀ ਹੈ।
ਸਰਕਾਰ ਨੇ ਤਿੰਨ ਮੁੱਖ ਮੁੱਦੇ ਸੀਗੇ, ਸਭ ਤੋਂ ਵੱਡੀ ਗੱਲ ਸੀਗੀ, ਉਹਨਾਂ ਦਾ ਅਹਿਮ ਮੁੱਦਾ ਸੀਗਾ, ਨਸ਼ਿਆਂ ਦੇ ਮੁੱਦੇ ਤੇ ਗੱਲ ਕਰਦੇ ਸੀਗੇ। ਕਿਵੇਂ ਲੱਗਦਾ ਪਹਿਲਾਂ ਨਾਲੋਂ ਨਸ਼ੇ ਜਿਹੜੇ ਕੰਟਰੋਲ ਹੋਏ?
ਨਸ਼ਾ ਉਹਦੇ ਨਾਲੋਂ ਵਧਿਆ ਜੀ, ਘਟਿਆ ਨਹੀਂ।
ਅੱਛਾ।
ਵਧਿਆ ਹੈ, ਗੋਲੀਆਂ ਖਾਣ ਲੱਗ ਗਏ, ਚਿੱਟਾ ਹੈ, ਇਹ ਵੀ ਬਹੁਤ ਖਾਂਦੇ ਆ। ਵੀ ਜੇ ਕੰਟਰੋਲ ਨਹੀਂ ਹੋਇਆ ਜੀ ਸਰਕਾਰ
ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਆ ਜਿਹੜੇ ਪਸੰਦ ਸੀਗੇ?
ਕੰਮ ਦੇਖੋ, ਪਿਛਲੀਆਂ ਕੁੱਲ ਮਿਲਾ ਕੇ ਸਰਕਾਰਾਂ ਚੰਗੀਆਂ ਹੀ ਸੀ।
ਠੀਕ ਹੈ। ਇਹ ਤਾਂ
ਵੀ ਇਹਨਾਂ ਤੋਂ ਵੱਡੀ ਮੈਂ ਸੀ, 92 ਸੀਟਾਂ ਇਹਨਾਂ ਨੂੰ ਦਿੱਤੀਆਂ ਲੋਕਾਂ ਨੇ।
ਇਹ ਤਾਂ ਇੱਕ ਕਹਿੰਦੇ ਸੀ ਬਦਲਾਅ ਆਊਗਾ, ਆਮ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ। ਤੁਹਾਡਾ ਆਪਦਾ ਮੌਜੂਦਾ ਜਿਹੜਾ ਇੱਥੋਂ ਦਾ ਹਲਕੇ ਦਾ ਐਮਐਲਏ, ਕਿੰਨੇ ਕੁ ਵਾਰ ਤੁਹਾਡੀ ਪਿੰਡ ਦੀ ਸੱਥ 'ਚ ਆ ਗਿਆ?
ਦੇਖੋ ਜੀ, ਇੱਕ ਵਾਰੀ ਧੰਨਵਾਦ ਕਰਨ ਆਇਆ ਸੀ, ਸੱਥ 'ਚ ਛੱਡ ਕੇ ਲੋਕਾਂ ਨੂੰ ਪੁੱਛਣ ਹੀ ਨਹੀਂ ਆਇਆ ਵੀ 1500 ਵੋਟ ਪਾਤੀ ਪਿੰਡ ਨੇ।
ਅੱਛਾ, 1500 ਵੋਟ ਪਈ।
1500 ਵੋਟ ਪਾਈ, ਅਕਾਲੀਆਂ ਨੂੰ ਤਾਂ 100 ਮਿਲੀ, ਕਾਂਗਰਸ ਨੂੰ ਵੀ 100 ਮਿਲੀ, ਉਹਨਾਂ ਨੂੰ ਤਾਂ ਲੋਕਾਂ ਨੇ ਝਾੜ ਕੇ ਹੀ ਸਿੱਟਤੀ।
ਅੱਛਾ।
ਮੈਂ ਤਾਂ ਰੱਖੀ ਸੀ ਪੂਰੀ ਉਮੀਦ ਵੀ ਇਹ ਸਰਕਾਰ ਲੋਕਾਂ ਨੂੰ ਕੰਮ ਕਰੂ।
ਅੱਛਾ।
ਪਰ ਨਹੀਂ ਜੀ, ਕੰਮ ਨਹੀਂ ਹੋਇਆ।
ਬਾਪੂ, ਕਿਵੇਂ ਦੇਖਦੇ ਹੋ ਸਰਕਾਰ ਦੇ ਕੀਤੇ ਵਾਅਦਿਆਂ ਨੂੰ, ਲੱਗਦਾ ਕੋਈ ਪੂਰਾ ਹੋਇਆ?
ਨਹੀਂ ਜੀ, ਕੋਈ ਪੂਰਾ ਨਹੀਂ ਹੋਇਆ।
ਅੱਛਾ, ਪਿੰਡ ਦਾ ਵਿਕਾਸ ਲੱਗਦਾ, ਤੁਹਾਡੀ ਕਾਫੀ ਉਮਰ ਹੋ ਗਈ, ਕਿੰਨੇ ਟਾਈਮ ਦੇ ਵੋਟਾਂ ਪਾਉਂਦੇ ਆਉਂਦੇ ਹੋਵੋਗੇ, ਕਿਹੜੀ ਸਰਕਾਰ ਨੇ ਵਿਕਾਸ ਜ਼ਿਆਦਾ ਕੀਤਾ?
ਬਹੁਤ ਚਿਰ ਹੋ ਗਿਆ ਵੋਟਾਂ ਪਾਉਂਦਿਆਂ ਨੂੰ।
ਤੇ ਹੁਣ ਕਿ ਨਵੀਂ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਨਵੀਂ ਸਰਕਾਰ ਕੋਈ ਕਰੂਗੀ ਤਾਂ ਫੇਰ ਹੀ ਹੈ।
ਬਜ਼ੁਰਗੋ, ਤੁਸੀਂ ਵੀ?
ਕਰਨਾ ਕੀ ਸੀ ਉਹਨਾਂ ਨੇ, ਜਿਹੜਾ ਕਰਤਾ ਹੋਣਾ ਇਹ ਤੋਂ ਪਹਿਲਾਂ ਤਾਂ ਹੋਣਾ ਸੀ ਜਿਹੜਾ ਹੋ ਗਿਆ।
ਠੀਕ ਹੈ।
ਨਾ ਹੀ ਇਹ ਕਰੇ ਤੇ ਨਾ ਹੀ ਧੰਦਾ ਨਿਬੜੇ ਦਾ।
ਠੀਕ ਹੈ।
ਨਾ ਹੀ ਇਹਨੂੰ ਕੋਈ ਨੇੜੇ ਆਉਣ ਦੇਵੇ। ਹੁਣ ਹੁਣ ਇਹਨੂੰ ਕੋਈ ਮੂੰਹ ਨਹੀਂ ਲਾਉਂਦੇਗੇ ਇਹਨਾਂ ਨੂੰ।
ਬਸ।
ਕਿਹਨਾਂ ਨੂੰ? ਆਮ ਆਦਮੀ ਪਾਰਟੀ ਨੂੰ?
ਹਾਂ ਹਾਂ।
ਅੱਛਾ, ਨਹੀਂ ਲੋਕ 2 ਸਾਲਾਂ 'ਚ ਇੰਨੇ ਦੁਖੀ ਹੋ ਗਏ?
ਇੰਨੇ ਦੁਖੀ ਆ ਜੀ, ਸਾਡੇ ਤਾਂ ਨਰੇਗਾ ਹੀ ਖਾ ਕੇ ਪੱਟ ਕੇ।
ਅੱਛਾ, ਨਹੀਂ ਉਹ ਤਾਂ ਕਹਿੰਦੇ ਸੀ ਸਾਡੇ ਕੰਮ ਦੇਖ ਕੇ ਸਾਨੂੰ ਵੋਟ ਪਾਓ, ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਕੰਮ ਵੇਖ ਕੇ ਵੋਟ ਪਾਉਣ ਦੇ ਯੋਗ?
ਹਾਂ, 10 ਦਿਨ ਲਾਏ ਤੇ ਉਹਦੇ ਪੈਸੇ ਹੀ ਖਾ ਗਏ, ਮੇਰੇ ਤੇ 10 ਦਿਨਾਂ ਦੇ ਪੈਸੇ ਹੀ ਨਹੀਂ ਆਏ।
ਅੱਛਾ।
ਕੰਮ ਕੋਈ ਨਹੀਂ
ਹਾਂ, ਕੋਈ ਕੰਮ ਨਹੀਂ ਸਹੀ ਕਰਦਾ।
ਅੱਛਾ, ਹੋਰ ਤੁਹਾਡੇ ਪਿੰਡ ਦੀਆਂ ਮੁੱਖ ਕੀ ਮੰਗਾਂ ਜੀ, ਮੰਗਾਂ ਕੀ ਹੈ ਪਿੰਡ 'ਚ ਕੀ?
ਮੰਗਾਂ ਜੀ ਆਹੀ ਸਕੂਲਾਂ ਵਾਲੀਆਂ ਸੀਗੀਆਂ ਤੇ ਇੱਕ ਜਿਹੜਾ ਆਂਹਦੇ ਹੁੰਦੇ ਆਪਣੇ ਵੀ ਹਰ ਮਹੀਨੇ ਬੀਬੀਆਂ ਦੇ ਖਾਤੇ 'ਚ ਪੈਸੇ ਪਾਵਾਂਗੇ।
ਅੱਛਾ, ਨਹੀਂ ਸਰਕਾਰ ਦੇ ਵਾਅਦੇ ਕਿਵੇਂ ਲੱਗਦੇ ਆ ਤੁਹਾਨੂੰ? 2.5 ਸਾਲਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਾੜੇ ਹੀ ਲੱਗਦੇ ਆ।
ਅੱਛਾ, ਮੁੱਖ ਮੁੱਦਾ ਸੀ ਪੰਜਾਬ ਦੇ ਵਿੱਚ ਨਸ਼ਿਆਂ ਦਾ, ਤੁਹਾਨੂੰ ਲੱਗਦਾ ਕੋਈ ਮਾੜਾ ਮੋਟਾ ਕੰਟਰੋਲ ਹੋਇਆ?
ਨਹੀਂ ਹੋਇਆ ਜੀ, ਨਹੀਂ ਹੋਇਆ, ਨਹੀਂ ਹੋਇਆ।
ਕੋਈ ਲੱਗਦਾ ਜੀ ਕੰਟਰੋਲ ਹੋਇਆ ਕੋਈ ਨਸ਼ਾ ਤੇ?
ਨਹੀਂ ਹੋਇਆ ਜੀ।
ਅੱਛਾ।
ਉਵੇਂ ਚੱਲੀ ਜਾਂਦਾ ਹੈਗਾ, ਬਹੁਤ ਚੱਲੀ ਜਾਂਦਾ ਹੈਗਾ।
ਸਰਕਾਰ ਦੀ ਇੱਕ ਸਭ ਤੋਂ ਵੱਡੀ ਸੀਗਾ, ਇਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਜਿੱਥੇ ਪਹਿਲੀਆਂ ਸਰਕਾਰਾਂ ਕਣਕਾਂ ਦਿੰਦੀਆਂ ਸੀਗੀਆਂ ਵੀ ਤੁਹਾਨੂੰ ਆਟਾ ਜਿਹੜਾ ਘਰੇ ਪੀਸ ਕੇ ਆਇਆ ਕਰੂ, ਲੱਗਦਾ ਮਜ਼ਦੂਰਾਂ ਦੇ ਘਰੇ ਗੱਡੀਆਂ ਆਉਂਦੀਆਂ ਆਟਾ ਲੈ ਕੇ?
ਨਹੀਂ ਆਉਂਦੀਆਂ, ਨਹੀਂ ਆਉਂਦੀਆਂ।
ਪਹਿਲਾਂ ਕਿੰਨੀ ਕਣਕ ਮਿਲਦੀ ਸੀ ਤੇ ਅੱਜ ਕਿੰਨੀ ਮਿਲਦੀ?
ਹੁਣ ਤਾਂ ਕਣਕ ਸਾਨੂੰ ਜਮਾਂ ਘੱਟ ਮਿਲਦੀ ਹੈਗੀ। 10 ਕਿੱਲੇ ਜੀ ਦੀ। ਹੁਣ 10 ਕਿਲੋ ਮਿਲਦੀ ਹੈ।
ਅੱਛਾ ਅੱਛਾ। ਹਕੀਕਤ ਆ ਬਾਈ ਜੀ, ਹੋਰ ਵੀ ਗੱਲਬਾਤ ਕਰ ਲਈ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ 2.25 ਸਾਲ ਦਾ ਸਮਾਂ ਹੋ ਗਿਆ, ਕਿੰਨੇ ਕੁ ਕੰਮ ਆ ਜਿਹੜੇ ਤੁਹਾਡੇ ਪਿੰਡ 'ਚ ਹੋਏ?
ਇਹ ਗੋਲਡੀ ਨੂੰ ਸ਼ਾਬਾਸ਼ੀ ਕਹਿਵਾਂ ਮੈਂ ਵੀ ਧੰਨਵਾਦ ਉਹਦੇ।
ਹਾਂਜੀ।
ਇਹ ਆਨੇ ਆ ਵੀ ਚੱਲ ਇਹਨੇ ਵਾਅਦਾ ਕੀਤਾ ਸੀ ਬੁੜੀਆਂ ਦਾ, 1000 ਰੁਪਈਆ ਦੇਵਾਂਗੇ, ਅਜੇ ਨਹੀਂ ਆਇਆ।
ਅੱਛਾ ਜੀ। ਹਾਂਜੀ। ਅੱਛਾ।
ਵੋਟ ਲੈ ਲਈ, ਬੈਠੇ ਆਪਦੇ ਘਰੇ।
ਠੀਕ ਹੈ।
ਇਦੋਂ ਤੇ ਮੈਂ ਇਹਨਾਂ ਨੂੰ ਨੀ ਕੁਛ ਕਹਿ ਸਕਦਾ।
ਨਹੀਂ ਤੁਸੀਂ ਵੀ ਮੈਨੂੰ ਲੱਗਦਾ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਪਿੰਡ ਦੇ ਨੇ ਵੀ ਵੋਟਾਂ ਪਾਈਆਂ ਸੀਗੀਆਂ ਇੱਥੋਂ, ਤੇ ਕਿੰਨੀ ਕੁ ਨਾਰਾਜ਼ਗੀ ਹੈ?
ਜ਼ਿਆਦੇ, ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ।
ਅੱਛਾ, ਵੋਟਰਾਂ 'ਚ ਪੂਰੀ ਨਾਰਾਜ਼ਗੀ ਹੈ।
ਹਾਂ।
ਹਾਂਜੀ।
ਵੋਟਾਂ ਤਾਂ ਇਹਨਾਂ ਨੇ ਉਹ ਲਈਆਂ ਜੀ, ਮੈਂ ਮੌਜੂਦਾ ਸਾਬਕਾ ਜੀ ਮੈਂਬਰ, ਦੋ ਵਾਰੀ ਜਿੱਤਿਆ ਸੀ, ਲੋਕਾਂ ਨੇ ਭੈਣ ਭਰਾਵਾਂ ਨੇ ਮੈਨੂੰ ਬਣਾਇਆ ਸੀਗਾ।
ਠੀਕ ਹੈ। ਠੀਕ। ਹਾਂਜੀ ਹਾਂਜੀ।
ਅਕਾਲੀ ਦਲ ਦੇ ਵਿੱਚ ਮੈਂ ਰਿਹਾ ਜੀ, ਜਿਹੜੀ ਗੱਲ ਹੈ।
ਠੀਕ ਹੈ ਜੀ।
ਮੇਰੀ ਘਰ ਦਾ ਹੀ ਘਰਦੀ ਨੇ ਆਮ ਨੂੰ ਪਾਤੀ ਵੋਟ, ਮੈਥੋਂ ਧੱਕੇ ਵੀਰ ਕੇ ਅਗੇ 1000 ਰੁਪਇਆ ਦੇਣਗੇ ਜੀ।
ਅੱਛਾ ਅੱਛਾ, ਤੁਸੀਂ ਵਰਕਰ ਅਕਾਲੀ ਦਲ।
ਮੈਂ ਤਿੰਨ ਦਿਨ ਅਸੀਂ ਲੜੀ ਗਏ, ਮੈਂ ਕਿਹਾ ਨਹੀਂ ਦੇਣਾ, ਨਹੀਂ ਦੇਣਾ, ਕਿ ਨਹੀਂ ਤੈਨੂੰ ਬੜਾ ਪਤਾ ਕਿ ਅਕਾਲੀਆਂ ਨੇ ਕੀ ਦੇਤਾ, ਆਮ ਵਾਲੇ ਦੇਣਗੇ 1000 ਰੁਪਇਆ।
ਅੱਛਾ।
ਪਰ ਨਹੀਂ ਜੀ, ਮੈਂ ਕਿਹਾ ਹੁਣ ਕਿਉਂ ਹੱਥਾਂ ਮਾਰਦੀ ਆ ਮੱਥੇ ਤੇ, ਲੈ ਲੈ 1000 ਰੁਪਇਆ, 30-30 ਹਜ਼ਾਰ ਰੁਪਇਆ ਬਣਦਾ ਜੀ, 30-30 ਹਜ਼ਾਰ ਰੁਪਇਆ।
ਅੱਛਾ। ਨਹੀਂ ਤੇ ਹੁਣ ਘਰੇ ਤੁਹਾਡੇ ਹੁਣ ਤਾਂ ਫਿਰ ਡੇਲੀ ਰਾਂਦ ਰਹਿੰਦੀ ਹੋਣੀ।
ਰਾਂਦ ਜੀ ਹਜੇ ਤੱਕ ਮਿਟੀ ਨਹੀਂ, ਦੁਬਾਰੇ ਵੋਟਾਂ ਹੋਰ ਭਾਲਦੇ ਆ ਕਿ ਹੁਣ 2-2 ਹਜ਼ਾਰ ਦਾ ਨਾ ਕਿਤੇ ਲਾਰਾ ਲਾ ਦੇਣ ਇਹ।
ਨਹੀਂ ਤੇ ਹੁਣ ਤਾਂ ਟਕਾ ਦਾ, ਹੁਣ ਤਾਂ ਨਹੀਂ ਬੁੜੀਆਂ ਕਹਿੰਦੀਆਂ ਵੀ ਅਸੀਂ 1000 ਨੂੰ, ਹੁਣ ਕੀ ਕਹਿੰਦੀਆਂ ਆਮ ਨੂੰ?
ਨਾ ਜੀ, ਨਹੀਂ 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 ਨਹੀਂ, ਹੁਣ ਤਾਂ ਰੋਂਦੀਆਂ, ਪੱਟਾਂ ਤੇ ਹੱਥ ਮਾਰ ਮਾਰ ਕੇ ਰੋਂਦੀਆਂ।
ਅੱਛਾ, ਨਹੀਂ ਹੁਣ ਤਾਂ ਨਹੀਂ ਕਹਿੰਦੀਆਂ ਅਸੀਂ ਵੋਟ ਪਾਉਣੀ ਝਾੜੂ ਨੂੰ ਦੁਬਾਰਾ?
ਨਾ ਜੀ ਨਾ, ਹੁਣ ਨਹੀਂ ਪਾਉਂਦੀਆਂ। ਪਾਵੇ ਕਿਹੜੇ ਮੂੰਹ ਨੂੰ, 2.5 ਮਹੀਨੇ ਟੱਪ, 2.5 ਸਾਲ ਟੱਪ ਗਏ।
ਮੈਨੂੰ ਲੱਗਦਾ ਹੁਣ ਤਾਂ ਪੇਕੀ ਜਾਣ ਵਾਸਤੇ ਵੀ ਨਹੀਂ ਤੁਹਾਡੇ ਤੋਂ ਪੈਸੇ ਮੰਗਦੇ ਹੋਣਗੇ।
ਨਾ, ਨਹੀਂ ਮੰਗਦੀਆਂ ਸੀ, ਅਕਾਊਂਟ ਤੋਂ ਲੈ ਲਓ ਭਗਵੰਤ ਮਾਨ ਤੋਂ।
ਹੁਣ ਤਾਂ 1000 ਵਾਲਾ ਉਹ ਵੀ।
ਹਾਂਜੀ, 1000 ਵਾਲਾ।
ਵੈਸੇ ਕੰਮ ਤੁਹਾਡੇ ਲੋਟ ਆ ਗਿਆ ਇੱਕ ਵੋਟ ਪਾਉਣ ਨਾਲ।
ਨਾ ਜੀ, ਕਾਹਦਾ ਲੋਟ ਆ ਗਿਆ, ਸਾਰੀ ਦੁਨੀਆ ਟਿੰਡੀ ਦੇ ਵੀ ਤੇ ਚੜਾਤੀ ਇਹਨਾਂ ਨੇ।
ਕਾਹਦਾ ਲੋਟ ਆਇਆ?
ਇਹ
ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕਰਤਾ ਜੀ।
ਬਾਈ ਜੀ, ਚਲੋ ਹਾਸੇ ਮਜ਼ਾਕ ਵੀ ਹੁੰਦੇ ਰਹਿੰਦੇ ਆ। ਸਭ ਤੋਂ ਵੱਡੇ ਇਹ ਮੁੱਦੇ ਸੀ, ਬੇਰੁਜ਼ਗਾਰੀ ਦਾ ਮੁੱਦਾ ਸੀ। ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਮਿਲਿਆ?
ਨਹੀਂ, ਕੋਈ ਨਹੀਂ, ਉਹ ਫਿਰਦੇ ਆ ਵਿਚਾਰੇ ਜੀ, ਤੁਸੀਂ ਸੁਬਾਹ ਆ ਕੇ ਵੇਖ ਲਿਓ, ਵਿਚਾਰੇ ਖੇਡਣ ਜਾਂਦੇ ਆ, ਉਮੀਦਾਂ ਰੱਖੀ ਬੈਠੇ ਆ, ਉਮੀਦਾਂ ਤੇ ਹੁਣ ਪਾਣੀ ਫਿਰ ਗਿਆ।
ਅੱਛਾ, ਕੋਈ ਜਿਵੇਂ ਉਹ ਕਹਿ ਦਿੰਦੇ ਜਿਵੇਂ ਉਹ ਕਹਿ ਦਿੰਦੇ ਆ ਵੀ 42,000 ਲੋਕਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ, ਤੁਹਾਡੇ ਪਿੰਡ 'ਚ ਕੋਈ ਲੱਗਦਾ ਕਿ?
ਵੀ 2.5 ਸਾਲ ਤਾਂ ਬਹੁਤ ਹੁੰਦੇ ਆ ਜੀ। ਨਹੀਂ ਜੀ, ਸਾਡੇ ਇੱਕ ਇੱਕ ਅੱਧਾ ਲੱਗਿਆ, ਉਹ ਤੋਂ ਪਹਿਲਾਂ ਕਿਹੜਾ ਨਹੀਂ ਲੱਗਦੇ ਸੀ, ਲੱਗੇ ਹੀ ਆ ਪਹਿਲਾਂ ਵੀ। ਪਰ ਉਹ ਹੈ ਨਹੀਂ ਵੀ ਚੱਕੀ ਤੇ ਹੁਣ ਫੱਟੇ ਚੱਕਣ ਵਾਲੀ ਗੱਲ ਨਹੀਂ, ਗੱਪਾਂ ਦੇ ਫੱਟੇ ਚੱਕਦੇ ਆ, ਕੰਮਾਂ ਦੇ ਫੱਟੇ ਨਹੀਂ ਚੱਕਦੇ।
ਕੰਮ ਨਹੀਂ ਉਹਨੇ ਜਿਵੇਂ ਲੋਕਾਂ ਨੂੰ ਇਹਨਾਂ ਨੇ ਕਿਹਾ ਸੀ ਵੀ ਬਦਲਾਅ, ਉਹ ਕੋਈ ਲੱਗਦਾ ਨਹੀਂ?
ਕੰਮ ਨਹੀਂ। ਨਹੀਂ ਨਹੀਂ ਜੀ, ਪੂਰਾ ਹੀ ਨਹੀਂ ਆਇਆ, ਪੂਰਾ ਹੀ ਨਹੀਂ ਆਇਆ ਬਦਲਾਅ ਤਾਂ।
ਅੱਛਾ, ਬਦਲ ਤਾਂ ਸਿਰਫ ਨਾਂ ਹੀ ਸੀਗਾ।
ਦੇਖੋ ਜੀ, ਬਦਲਾਅ ਕਾਹਦੇ, ਤੁਹਾਡੇ ਉਹ ਪਿਛਲੀ ਗੱਲ ਹੀ ਫੇਰ ਮੁੜ ਕੇ ਆਉਂਦੀ ਹੈ ਵੀ ਜਿਹੜੇ ਸੱਥਾਂ 'ਚ ਬਹਿਣ ਵਾਲੇ ਆਂਹਦੇ ਅਸੀਂ 10-10 ਬੰਦੇ ਦੀ ਕਮੇਟੀ ਬਣਾ ਕੇ ਹਰੇਕ ਦੇ ਮਸਲੇ ਹੱਲ ਕਰਿਆ ਕਰਾਂਗੇ।
ਹਾਂਜੀ, ਕਹਿੰਦੇ ਸੱਥਾਂ 'ਚ
ਪਰ ਉਹ ਤਾਂ ਗੋਲਡੀ ਤੁਹਾਨੂੰ 2.5 ਸਾਲ ਹੋ ਗਏ, ਇੱਕ ਵਾਰੀ ਧੰਨਵਾਦ ਕਰਨ ਆਇਆ, ਮੁੜ ਕੇ ਸਾਡੇ ਪਿੰਡ ਦੀ ਧੰਨਵਾਦ ਹੀ ਨਹੀਂ ਸੁਣੀ।
ਹੁਣ ਵੋਟਾਂ ਮੰਗਣ ਨਹੀਂ ਆਏ?
ਨਹੀਂ ਜੀ, ਅਜੇ ਤੱਕ ਕਾਹਦੀ ਮੂੰਹ ਨੂੰ ਆਵੇ, ਲੋਕੀ ਡਾਂਗਾਂ ਮਾਰਨਗੇ।
ਅੱਛਾ, ਪੂਰੇ ਪੂਰੇ ਅੱਕੇ ਪਏ।
ਹਾਂ। ਪੂਰੇ ਪੱਕੇ।
ਟਾਈਮ ਪਿਆ ਜੇ, ਕੀ ਹੈ ਟਾਈਮ ਪਿਆ ਤੇ ਕੀ ਹੈ ਟਾਈਮ ਕੱਢ ਵੀ ਦੇਵੇ ਕਿ ਨਹੀਂ ਨਿਕਲਣਾ?
ਇਹ ਤਾਂ ਹੁਣ ਤੁਸੀਂ ਦੱਸੋ ਨਾ, ਤੁਸੀਂ ਵੋਟ।
ਗੋਲਡੀ ਸਾਹਿਬ ਨੂੰ ਕਹਿ ਦਾਂਗੇ ਵੀ ਇਹ ਜੇ ਟਾਈਮ ਪਿਆ, ਕੀ ਪਤਾ ਵੀ ਨਾ ਨਾਰਾਜ਼, 1000 ਰੁਪਇਆ ਪਾ ਦੇਣਾ।
ਅੱਛਾ।
ਕਿੱਡੀ ਗੱਲ ਹੈ।
ਨਹੀਂ, ਹੁਣ ਖੁਸ਼ ਹੋ ਜਾਓਗੇ ਜੇ ਅੱਜ ਤੋਂ ਪਾਉਣਾ ਸ਼ੁਰੂ ਕਰ ਦੇਣ ਤਾਂ?
ਕਰੋ, ਔਰ ਮਗਰਲਾ ਤਾਂ ਕਰ ਲਈਏ ਹਿਸਾਬ ਕਿਤਾਬ, ਉਹ ਫਿਰ ਗਾਂਹ ਵਾਲਾ ਵੇਖੀ ਜਾਊਗੀ।
ਅੱਛਾ, ਤੁਸੀਂ ਹਿਸਾਬ ਕਿਤਾਬ ਕਰਨ ਨੂੰ ਕਾਹਲੇ ਆ?
ਹਾਂ, ਕੋਈ ਤਾਂ 1000 ਰੁਪਇਆ ਦੇਵੇ, ਚਲਾ ਬਰਾ ਕੇ ਤਾਂ ਜਾਵੇ ਮਾੜਾ ਮੋਟਾ।
ਬਾਈ ਕੇ ਤਾਂ ਘਰੇ ਰਾਂਦ ਪੈ ਗਈ ਸੀਗੀ।
ਸਾਡੇ ਆਪ ਦੇ ਪਰ ਮੈਂ ਨਹੀਂ ਪਾਉਣ ਦਿੰਦਾ, ਕਿਉਂਕਿ ਮੈਂ ਉਹਦੇ ਨਾਲ ਚਾਹ ਪਾਣੀ ਪੀਂਦੇ ਰਹੇ ਆ, ਇਕੱਠੇ ਰਹੇ ਆ।
ਅੱਛਾ, ਕਿਹਦੇ ਨਾਲ?
ਗੋਲਡੀ ਨਾਲ।
ਨਹੀਂ, ਹੁਣ ਤੁਹਾਨੂੰ ਫੋਨ ਫਾਨ ਨਹੀਂ ਕਰਦਾ ਵੀ ਆਇਆ ਇੱਕ
ਨਾ, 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 ਨਾ। ਨਹੀਂ, ਐ ਤਾਂ ਟੈਂਟ ਤੇ ਜਾਂਦੇ ਰਹੇ ਆ, ਕੋਈ ਮਾੜਾ ਮੋਟਾ ਉੱਥੇ ਖਾਂਦੇ ਪੀਂਦੇ ਵੀ ਰਹੇ ਆ।
ਅੱਛਾ।
ਆਹ ਗੱਲ ਵੀ ਨਹੀਂ।
ਤੇ ਪਰ ਹੁਣ ਵੋਟਾਂ ਆਖਣ ਆਏ ਨਹੀਂ ਵੀ ਇੱਕ
ਨਹੀਂ, ਹੁਣ ਨਹੀਂ ਆਏ, ਹੁਣ ਨਹੀਂ ਆਏ। ਹਾਂ।
ਪਿੰਡ 'ਚ ਅੱਛਾ।
ਕੀ ਟਾਈਮ ਪਿਆ। ਕੀ ਆ, 1000 ਰੁਪਇਆ ਪਾ ਹੀ ਦੇਣਾ।
ਅੱਛਾ, ਹਜੇ ਉਮੀਦ ਰੱਖੀ ਬੈਠੇ ਆ।
ਹਜੇ ਵੀ ਰੱਖੀ ਬੈਠਾ।
ਬਸ 1000 ਨਾਲ ਮੈਨੂੰ ਲੱਗਦਾ ਵਿਰੋਂਗੇ ਐਤਕੀ।
ਨਹੀਂ, ਨਹੀਂ।
ਕਿਤੇ ਉਹ ਦੂਜਾ 1000 ਨਾਲ ਨਾ ਵਿਰਦੇ।
ਚਲੋ ਮਗਰਲੇ ਤਾਂ ਕਢਾ ਲਈਏ, ਮਗਰਲੇ ਤਾਂ ਲੈ ਲਈਏ।
ਇਹ ਬਕਾਇਆ ਰਾਸ਼ੀ ਆ। ਵੀਰ ਯੂਥ ਦੇ ਨੌਜਵਾਨ ਵੀ ਸਾਡੇ ਨਾਲ ਹੈਗੇ ਆ। ਵੀਰੇ, ਕਿਵੇਂ ਦੇਖਦੇ ਹੋ, ਵੱਡਾ ਵੱਡਾ ਉਤਸ਼ਾਹ ਸੀ, ਮੈਨੂੰ ਲੱਗਦਾ ਬਜ਼ੁਰਗ ਹਜੇ ਪਿਛਲੀਆਂ ਪਾਰਟੀਆਂ ਨਾਲ ਜੁੜੇ ਸੀਗੇ, ਇਹ ਤਾਂ ਸੋਚੀ ਜਾਂਦੇ ਸੀ ਵੀ ਅਕਾਲੀ ਦਲ ਜਾਂ ਕਾਂਗਰਸ ਨੂੰ ਪਾਈਏ, ਤੇ ਆਪਾਂ ਜਿਹੜਾ ਯੂਥ ਸੀਗਾ ਉਹਨੇ ਸਭ ਤੋਂ ਵੱਡਾ ਜਿਹੜਾ ਹੰਭਲਾ ਮਾਰਿਆ ਸੀ ਵੀ ਬਦਲਾਅ, ਨਵੀਂ ਸਰਕਾਰ ਲਿਆਈਏ, ਉਹ ਕੁਝ ਵੱਖਰਾ ਕਰੂਗੀ। ਲੱਗਦਾ ਕੁਝ ਵੱਖਰੇ ਕੰਮ ਹੋਏ?
ਨਹੀਂ, ਕੁਝ ਵੀ ਨਹੀਂ ਵੱਖਰਾ ਹੋਇਆ ਵੀਰ ਜੀ।
ਅੱਛਾ।
ਉਦੋਂ ਜ਼ਿਆਦਾ ਜੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਨੌਕਰੀਆਂ ਦੇਵਾਂਗੇ, ਹਾਂਜੀ। ਕੋਈ ਨੌਕਰੀ ਨਹੀਂ ਮਿਲੀ।
ਠੀਕ ਹੈ।
ਨੌਜਵਾਨ ਪੜ੍ਹੇ ਲਿਖੇ ਫਿਰ ਉਹਨਾਂ ਨੇ ਨਸ਼ਿਆਂ 'ਚ ਹੀ ਪੈਣਾ, ਜੇ ਨੌਕਰੀ ਨਹੀਂ ਮਿਲਦੀ ਫਿਰ ਕਹਿੰਦੇ ਨਸ਼ੇ ਵੱਧ ਗਏ, ਨਸ਼ੇ ਤਾਂ ਵਧਣੇ ਹੀ ਫਿਰ ਜੀ। ਨਾ ਨੌਕਰੀਆਂ ਦੇ ਵਾਅਦੇ ਕਰ ਲੈਂਦੇ ਆ, ਉਹ ਦਿੰਦੇ ਨੀ ਨੌਕਰੀਆਂ ਜੀ।
ਭਗਵੰਤ ਮਾਨ ਸਾਹਿਬ ਤਾਂ ਹੁਣ ਵੀ 42,000 ਨੌਕਰੀਆਂ ਦੇਣ ਦੇ ਜਿਹੜੇ ਬੋਰਡ ਟੰਗੀ ਜਾਂਦੇ, ਤੁਹਾਡੇ ਪਿੰਡ 'ਚ ਲੱਗਦਾ ਕਿਸੇ
ਉਹ ਦਿੰਦਾ ਪਤਾ ਨਹੀਂ ਕਿਹਨੂੰ ਹੈ ਜੀ ਨੌਕਰੀਆਂ, ਸਾਡੇ ਪਿੰਡ ਤਾਂ ਮਿਲੀ ਨਹੀਂ ਕਿਸੇ ਨੂੰ ਜੀ।
ਅੱਛਾ।
ਵੀਰ, ਕੀ ਮਸਲੇ ਤੁਹਾਡੇ ਪਿੰਡ ਦੇ ਕੋਈ ਹੋਏ ਆ ਹੱਲ?
ਨਹੀਂ ਹੱਲ ਹੋਏ, ਕੋਈ ਨਹੀਂ ਹੱਲ ਹੋਈ।
ਕਿਹੜੀਆਂ ਸਰਕਾਰਾਂ ਵੇਲੇ ਵਿਕਾਸ ਹੋਇਆ ਸੀ ਤੁਹਾਡੇ ਪਿੰਡ ਦਾ?
ਕਿਸੇ ਵੇਲੇ ਨਹੀਂ ਹੋਇਆ ਜੀ।
ਬਸ ਉਵੇਂ ਉਵੇਂ ਚੱਲੀ ਜਾਂਦਾ।
ਉਵੇਂ ਚੱਲੀ ਜਾਂਦਾ।
ਬਾਈ, ਉਵੇਂ ਪੁਰਾਣਾ ਸਿਸਟਮ ਹੀ ਆ।
ਹਾਂ, ਪੁਰਾਣਾ ਹੀ।
ਹੁਣ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ ਵੀ ਐਵੇਂ 1000 ਰੁਪਏ ਪਿੱਛੇ, 1500 ਰੁਪਏ ਪਿੱਛੇ ਨਾ ਵਿਕੋ, ਆਪਦਾ ਸਹੀ ਉਮੀਦਵਾਰ ਵੇਖੋ ਤੇ ਉਹਨੂੰ ਤੁਸੀਂ ਜਿਤਾਉਣਾ ਚਾਹੀਦਾ ਜੀ।
ਹਾਂ, ਹੁਣ ਪਾਰਟੀ ਨਾ ਦੇਖੋ ਕਹਿੰਦਾ।
ਪਾਰਟੀ ਨਾ ਵੇਖੋ ਜੀ, ਸਹੀ ਬੰਦਾ ਵੇਖੋ ਜੋ ਆਪਾਂ ਨੂੰ ਬਦਲਾਅ ਕਰ ਸਕਦਾ ਜੀ ਪੰਜਾਬ 'ਚ ਜੀ।
ਨਹੀਂ, ਬਦਲਾਅ ਦੇ ਨਾਂ ਤੇ ਹੀ ਇਹ ਸਰਕਾਰ ਬਣੀ ਸੀ, ਇਹਨਾਂ ਨੇ ਵੀ ਬਦਲਾਅ ਸੀ ਵੀ ਸੱਥਾਂ ਦੇ ਵਿੱਚੋਂ ਚਲਾ ਦਿਆ ਕਰਾਂਗੇ, ਬੜੀਆਂ ਵੱਡੀਆਂ ਲੋਕਾਂ ਨੂੰ ਉਮੀਦਾਂ ਸੀਗੀਆਂ ਤੇ ਕੋਈ ਪੂਰੀਆਂ ਨਹੀਂ ਲੱਗਦਾ ਹੋਈਆਂ।
ਨਹੀਂ, ਇੱਕ ਵੀ ਨਹੀਂ ਪੂਰੀ ਕੀਤੀ ਜੀ ਵੀ ਹੋਵੇ ਜੀ।
ਗਰਾਊਂਡ ਜ਼ੀਰੋ ਦੀ ਹਕੀਕਤ ਆ। ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਭੰਗਾਲਾ ਦੇ ਵਿੱਚ ਖੜੇ ਸੀ। ਆਏ ਦਿਨ ਹੀ ਤੁਹਾਡੇ ਨਾਲ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਦੇ ਜਿਹੜੇ ਕੰਮ ਨਹੀਂ ਹੋਏ ਜਾਂ ਕੀ ਕੁਝ ਹੋਏ ਆ, ਕਿੱਦਾਂ ਇਹ ਆਪਣਾ ਜੀਵਨ ਬਸਰ ਕਰ ਰਹੇ ਆ, ਅਸੀਂ ਉਹ ਸਾਰਾ ਕੁਝ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਇਸੇ ਤਰ੍ਹਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲੱਗੇ ਹੋਏ ਆ ਮਜ਼ਦੂਰਾਂ ਦੀ ਆਵਾਜ਼ ਨੂੰ ਚੱਕਣ ਦੇ ਲਈ, ਤੇ ਤੁਸੀਂ ਸਾਡੀ ਇਸੇ ਤਰ੍ਹਾਂ ਹੀ ਮਦਦ ਕਰਦੇ ਰਿਹਾ ਕਰੋ, ਸਾਨੂੰ ਸਪੋਰਟ ਕਰਦੇ ਰਿਹਾ ਕਰੋ, Daily Report TV channel ਦੇਖਦੇ ਰਿਹਾ ਕਰੋ। ਇਸੇ ਤਰ੍ਹਾਂ ਹੀ ਤੁਹਾਨੂੰ ਅਸੀਂ ਆਉਣ ਵਾਲੇ ਦਿਨ ਵੀ ਨਵੀਆਂ ਅਪਡੇਟ ਦਿੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।